ਇੰਤਜ਼ਾਮ ਕੀਤਾ। ਇਹ ਰੱਬ ਹੈ ਸਾਡੇ ਪੰਜਾਬ ਦੀ ਪੁਲਿਸ, ਸਲੂਟ ਆ ਉਹਨੂੰ। ਪਰ ਜੇ ਕੋਈ ਅਫਸਰਸ਼ਾਹੀ ਸਾਡੇ ਤੇ ਹੈਵੀ ਹੋਈ, ਅਸੀਂ ਬਹੁਤ ਲੜਾਈਆਂ ਲੜੇ ਆ, ਸਾਨੂੰ ਕੋਈ ਡਰ ਨਹੀਂ ਪੈਂਦਾ, ਨਾ ਪਰਚੇ ਦਾ ਨਾ ਖਰਚੇ ਦਾ। ਇਸ ਕਰਕੇ ਮੈਂ ਬੇਨਤੀ ਕਰਦਾ, ਆ ਕੇ ਸਾਡੀ ਗੱਲ ਸੁਣੋ। ਹੁਣ ਮੰਤਰੀਆਂ ਦੇ ਫੋਨ ਆ ਰਹੇ ਆ ਮੈਨੂੰ, ਕਹਿੰਦੇ ਅਸ਼ੋਕ ਜੀ, ਇਲੈਕਸ਼ਨ ਨੇੜੇ ਆ ਗਿੱਦੜਬਾਹਾ ਦੇ, ਤੁਸੀਂ ਐ ਨਾ ਕਰੋ, ਬਹਿ ਕੇ ਗੱਲ ਕਰੋ। ਮੈਂ ਕਿਹਾ ਆ ਜਾਓ, ਅਸੀਂ ਤਾਂ ਸੱਤ ਦਿਨ ਹੋ ਗਏ ਤੁਹਾਡੀਆਂ ਮਿੰਨਤਾਂ ਕੱਢਦਿਆਂ ਨੂੰ, ਆਉਣਗੇ। ਨਹੀਂ ਤਾਂ ਆਪਾਂ ਸਾਰੇ ਜਣੇ ਹੱਥ ਖੜੇ ਕਰੋ, ਗਿੱਦੜਬਾਹਾ ਚੱਲਾਂਗੇ ਗੱਡੀਆਂ ਭਰ ਕੇ। ਬੋਲੇ ਸੋ ਨਿਹਾਲ। ਅੱਜ ਸ਼ਾਮ ਨੂੰ ਛੇ ਤੋਂ ਸੱਤ ਵਜੇ ਹਾਵੀ ਜਲਸਾ ਹੋ ਰਿਹਾ ਹੈ। ਰੋਜ਼ ਸਵੇਰੇ ਦਸ ਤੋਂ ਬਾਰਾਂ ਵਜੇ ਤੱਕ ਇੱਥੇ ਸਵੇਰੇ ਬੁਲਾਰੇ ਆਇਆ ਕਰਨਗੇ, ਅੱਡੋ ਅੱਡ ਸੰਸਥਾਵਾਂ ਆਉਣਗੀਆਂ। ਰਾਜਾ ਜੀ ਨੇ ਵੀ ਕੱਲ ਸਾਡੇ ਨਾਲ ਬੋਲੇ, ਸਪੀਚ ਵੀ ਪਾਈ ਔਰ ਸਾਨੂੰ ਵਿਸ਼ਵਾਸ ਦਵਾਇਆ ਵੀ ਮੈਂ ਧਰਨੇ ਤੇ ਆਉਂਗਾ। ਕਮਲਜੀਤ ਸਿੰਘ ਰੋਜ਼ੀ ਬਰਕੰਦੀ ਨੇ ਵੀ ਕਿਹਾ, ਭੈਣ ਜੀ ਆਪਣੇ ਦਰ ਤੇ ਬੈਠੇ ਆ, ਅਸੀਂ ਸਗੋਂ ਗਏ ਨਹੀਂ ਸਰਾਣਾਗਾ, ਭੈਣ ਜੀ ਆਪ ਚੱਲ ਕੇ ਆਏ। ਇਹ ਹੈ ਫਰਜ਼, ਇਹ ਹੈ ਦੁੱਖ ਦਰਦ ਦੂਜਿਆਂ ਦਾ ਸੁਣਨਾ। ਸੋ ਵੀਰੋ, ਇਹੀ ਬੇਨਤੀ ਹੈ, ਕੋਈ ਅਸੀਂ ਸ਼ਰਾਰਤੀ ਨਹੀਂ। ਥੋੜੇ ਦਿਨਾਂ ਬਾਅਦ ਆ ਸਾਰੀਆਂ ਯੂਨੀਅਨਾਂ, ਹੁਣ ਮੈਨੂੰ ਮੈਨੂੰ ਕਿਸਾਨ ਯੂਨੀਅਨ ਨੇ ਕਿਹਾ ਕਿ ਰੇਟ ਸਾਡੇ ਵੀ ਵਧੇ, ਤੁਸੀਂ ਸਾਨੂੰ ਕਿਉਂ ਨਹੀਂ ਬੁਲਾਇਆ? ਉਹ ਵੀ ਆਉਣਗੀਆਂ, ਵਪਾਰ ਮੰਡਲ ਆਊਗਾ, ਹਰ ਪਾਰਟੀ ਸਾਡਾ ਸਾਥ ਦੇਣ ਨੂੰ ਤਿਆਰ ਹੈ। ਅਸੀਂ ਉਹਨਾਂ ਦਾ ਸਾਥ ਵਾਸਤੇ ਲੜ ਰਹੇ ਹਾਂ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਸ ਗੱਲ ਨੂੰ ਸੰਭਾਲੋ। ਅੱਜ ਰਾਤ ਨੂੰ ਸਾਢੇ ਛੇ ਵਜੇ ਇੱਥੇ ਜਲਸੇ ਤੋਂ ਬਾਅਦ ਕੈਂਡਲ ਮਾਰਚ ਹੋਊਗਾ। ਕੱਲ ਕਾਲੇ ਕੱਪੜੇ ਪਾ ਕੇ ਅਸੀਂ ਸਵੇਰੇ ਪਹਿਲਾਂ ਜਲੂਸ ਕੱਢਾਂਗੇ ਕਚਹਿਰੀ ਦੇ ਨੇੜੇ, ਉਸ ਤੋਂ ਬਾਅਦ ਕਾਲੇ ਝੰਡੇ ਲੈ ਕੇ, ਕਾਲੇ ਬਾਹਾਂ ਤੇ ਕੱਪੜੇ ਬੰਨ੍ਹ ਕੇ, ਉਸ ਤੋਂ ਬਾਅਦ ਇੱਥੇ ਦਸ ਵਜੇ ਹੋਵਾਂਗੇ ਇਕੱਠੇ। ਪਰਸੋਂ ਰਾਤ ਨੂੰ ਇੱਥੇ ਜੱਜ ਕੇ ਧਰਨਾ ਦੇਵਾਂਗੇ, ਫਿਰ ਉਸ ਤੋਂ ਬਾਅਦ ਕੱਲੇ ਕੱਛੇ ਪਾ ਕੇ ਕੱਪੜੇ ਲਾਹ ਕੇ ਦੇਵਾਂਗੇ ਕਚਹਿਰੀ। ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਡਰਦੇ ਨਹੀਂ ਕਿਸੇ ਤੋਂ। ਇਸ ਕਰਕੇ ਰੋਜ਼ ਇੱਥੇ ਜੇ ਨਾ ਮੰਨੇ ਤੇ ਕਾਲਾ ਦਸਹਿਰਾ ਇੱਥੇ ਬਣਾਵਾਂਗੇ, ਕਾਲਾ ਦਸਹਿਰਾ, ਤਿੰਨ ਬੁੱਤ ਬਣਾਵਾਂਗੇ ਇਹਨਾਂ ਦੇ। ਕਾਲਾ ਦਸਹਿਰਾ ਇਸ ਧਰਤੀ ਤੇ ਮਨਾਇਆ ਜਾਊਗਾ, ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਸਾਨੂੰ ਤੰਗ ਨਾ ਕਰੋ। ਅਸੀਂ ਵਾਰ-ਵਾਰ ਕਹਿੰਦੇ ਆ, ਅਮੀਰਾਂ ਦੇ ਚਿਹਰੇ ਜੋ ਜਗਦੇ ਪਏ ਨੇ, ਇਹ ਸਾਡੇ ਖੂਨ ਦੀ ਜਗਦੀ ਹੈ ਲਾਲੀ, ਇਹ ਸਾਡੀ ਜਗਾਈ ਹੈ ਜਗਦੀ ਦੀਵਾਲੀ, ਪਰ ਗਰੀਬਾਂ ਦੀ ਕੁੱਲੀ ਵਿੱਚ ਰਾਤ ਹੈ ਕਾਲੀ, ਗਰੀਬਾਂ ਦੀ ਕੁੱਲੀ 'ਚ ਰਾਤ ਕਾਲੀ। ਇੱਕ ਗਾਣਾ ਹੁੰਦਾ ਨਾ ਇੱਕ ਪੁਰਾਣਾ, गरीबों की सुनो वो तुम्हारी सुनेगा, तुम एक पैसा दोगे वो दस लाख देगा। ਤੇ ਤੁਸੀਂ ਤਾਂ ਪਚਾਸੀ ਪਰਸੈਂਟ ਰੇਟ ਹੀ ਵਧਾਤੇ, ਤੇ ਕਿਹੜੀ ਗਰੀਬਾਂ ਦੀ ਸਰਕਾਰ ਹੈ? ਕਿਹੜਾ ਬਦਲਾਅ ਲਿਆਓਗੇ ਤੁਸੀਂ? ਮੈਂ ਬੜੇ ਚੁਟਕਲੇ ਸੁਣ ਲਏ ਭਗਵੰਤ ਮਾਨ ਜੀ ਤੁਹਾਡੇ। ਕਦੀ ਕਹਿੰਦੇ ਹੋ ਬਿੱਲੀ ਘਰੇ ਆ ਗਈ, ਬਿੱਲੀ ਉਧਰ ਚਲੀ ਗਈ। ਜਦੋਂ ਸਾਡੇ ਚੁਟਕਲੇ ਸ਼ੁਰੂ ਹੋ ਗਏ, ਤੁਹਾਡੇ ਤੋਂ ਸੁਣੇ ਨਹੀਂ ਜਾਣੇ। ਸਾਨੂੰ ਵੀ ਵੱਲ ਆਉਂਦਾ। ਆਪਾਂ ਇਕੱਠੇ ਸਟੇਜ ਤੇ ਨੱਚਦੇ ਰਹੇ ਆ, ਦੁਸਹਿਰੇ ਤੇ ਮੇਰੇ ਨਾਲ ਨੱਚਦਾ ਰਿਹਾ ਭਗਵੰਤ ਮਾਨ। ਸਾਨੂੰ ਤੇਰੇ ਨਾਲੋਂ ਜ਼ਿਆਦਾ ਚੁਟਕਲੇ ਆਉਂਦੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਖਬਰਦਾਰ ਕਰਦਾ ਤੈਨੂੰ, ਕਿਤੇ ਭੁਲੇਖੇ ਨਾਲ ਫਿਰਦਾ ਨਹੀਂ। ਤੂੰ ਬੜੀਆਂ ਕਿੱਕਲੀਆਂ ਗਾਈਆਂ ਤੂੰ ਪਾਰਟੀਆਂ ਦੀਆਂ, ਜੋ ਸਾਡੀ ਵਾਰੀ ਆ ਕੇ ਫਿਰ ਰੋਈ ਨਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇਸ ਕੰਮ ਨੂੰ ਸੰਭਾਲ ਲੈ, ਨਹੀਂ ਸੂਤ ਨਹੀਂ ਆਉਣਾ। ਅੱਜ ਸਾਰਾ ਡੀਲਰ ਐਸੋਸੀਏਸ਼ਨ, ਕਲੋਨੇਜਰ ਤੇ ਅਰਜੀ ਵੀ ਇਕੱਠੇ ਹੋਏ ਆ। ਕੱਲ ਸ਼ਹਿਰ ਇਕੱਠਾ ਹੋਊਗਾ, ਪਰਸੋਂ ਸਾਰੀਆਂ ਸੰਸਥਾਵਾਂ ਹੋਣਗੀਆਂ। ਅਸੀਂ ਪੰਜਾਬ ਨੂੰ ਕਾਲ ਕਰਾਂਗੇ, ਪੰਜਾਬ ਦਾ ਪ੍ਰਧਾਨ ਵੀ ਇੱਥੇ ਪਹੁੰਚੂਗਾ। ਇਸ ਕਰਕੇ ਇਹਨੂੰ ਛੇਤੀ ਤੋਂ ਛੇਤੀ ਸੰਭਾਲ ਲੈ। ਜਿੰਨੀ ਵੀ ਸੰਗਤ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਭੈਣ ਜੀ ਨੂੰ ਕਹਿਣਾ ਕਿ ਦੋ ਲਫ਼ਜ਼ ਬੱਚਿਆਂ ਨੂੰ ਆਸ਼ੀਰਵਾਦ ਦੇਣ। ਸਾਡੇ ਸੁਣਾਣਾ ਸਾਬਕਾ ਐਮਐਲਏ।
ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਇਸ ਬੇਇਨਸਾਫੀ ਕਰਕੇ। ਮੇਰੇ ਪਰਿਵਾਰ ਬਾਰੇ ਤੁਸੀਂ ਜਾਣਦੇ ਹੋ, ਅਸੀਂ ਕਦੀ ਕੋਈ ਗਲਤ ਕੰਮ ਨਹੀਂ ਕੀਤਾ। ਤੇ ਮੈਂ ਆਪਣੇ ਐਮਐਲਏ ਨੂੰ ਇੱਕੋ ਗੱਲ ਕਹੂੰਗੀ ਕਿ ਤੁਹਾਡਾ ਜੁੰਮਾ ਬਣਦਾ ਕਿ ਤੁਸੀਂ ਅੱਗੇ ਲੱਗੋ ਤੇ ਆਸ ਸੁਧਾਰੋ। ਤੁਹਾਨੂੰ ਵੋਟਾਂ ਪਾਈਆਂ ਦੁਨੀਆ ਨੇ। ਔਰ ਜਿਹੜੀ ਗੱਲ ਕਹਿਣ ਵਾਲੀ ਹੈ, ਸੀਐਮ ਸਾਹਿਬ, ਇਹ ਜਿਹੜੀ ਸਾਡੀ ਧਰਤੀ ਹੈ ਨਾ, ਇਹਦੇ ਵਿੱਚੋਂ ਬਹੁਤ ਲੋਕ ਉੱਠੇ ਨੇ, ਮਗਰ ਤੁਹਾਡੇ ਵਰਗਾ ਅਸੀਂ ਕਦੀ ਨਹੀਂ ਦੇਖਿਆ ਜਿਹੜੀ ਦੁਨੀਆ ਦੀ ਪਰਵਾਹ ਹੀ ਨਹੀਂ ਕਰਦੀ। ਉੱਠੋ, ਜਾਗੋ ਤੇ ਲੋਕਾਂ ਦੀ ਗੱਲਾਂ ਸੁਣੋ, ਉਹਨਾਂ ਦੀ ਆਵਾਜ਼ ਦੇ ਉੱਤੇ ਤੁਸੀਂ ਗੌਰ ਕਰੋ, ਤਾਂ ਕਿ ਇੱਥੇ ਫੇਰ ਅਸੀਂ ਸੁੱਖ ਸ਼ਾਂਤੀ ਦੇ ਨਾਲ ਰਹੀਏ। ਆਪਣਾ ਪੰਜਾਬ ਖੁਸ਼ਹਾਲ ਸੀ। ਉਗਰਵਾਦੀਆਂ ਦਾ ਦੌਰਾ ਆਇਆ ਤੇ ਉਸ ਤੋਂ ਬਾਅਦ ਅਸੀਂ ਕਾਫੀ ਪਿੱਛੇ ਹੋਏ। ਮੈਂ ਤਾਂ ਬੇਨਤੀ ਕਰਦੀ ਹਾਂ ਬੀਜੇਪੀ ਸਰਕਾਰ ਨੂੰ ਵੀ ਕਿ ਜੋ ਸਾਡੇ ਕਰਜ਼ੇ ਨੇ ਪੰਜਾਬ ਦੇ, ਉਹ ਇਸ ਲਈ ਸੀਗੇ ਕਿ ਉਗਰਵਾਦੀ ਦੇ ਦੌਰੇ ਦੇ ਵਿੱਚ ਤੇ ਅਸੀਂ ਨਾਲ ਸਰਹੱਦ ਦੇ ਨਾਲ ਲੱਗਦੇ ਆਂ, ਉਦੋਂ ਸਾਡੇ ਉੱਤੇ ਸਿਕਿਉਰਿਟੀ ਜ਼ਿਆਦਾ ਸੀ, ਖਰਚਾ ਜ਼ਿਆਦਾ ਹੋਇਆ, ਉਹ ਮਾਫ ਹੋਣਾ ਚਾਹੀਦਾ। ਉਹ ਜੇ ਮਾਫ ਹੁੰਦਾ ਤੇ ਪੰਜਾਬ ਫਿਰ ਆਪਣੇ ਆਪ ਨੂੰ ਸਿਰ ਉਠਾ ਕੇ ਇੱਕ ਨੰਬਰ ਦੇ ਵਿੱਚ ਬਣਾ ਸਕਦੇ ਹਾਂ। ਮੈਂ ਤੁਹਾਡੇ ਨਾਲ ਇਸ ਪੂਰੇ ਅੰਦੋਲਨ ਦੇ ਵਿੱਚ ਖੜੀ ਹਾਂ। ਜਿੱਥੇ ਵੀ ਬੇਇਨਸਾਫੀ ਹੋਵੇ, ਮੈਂ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੀਬਾ ਕਰਨ ਕੌਰ ਬਰਾੜ ਜੀ, ਸਾਬਕਾ ਐਮਐਲਏ ਸਾਡੇ। ਸਾਨੂੰ ਹਮੇਸ਼ਾ ਇਸ ਪਰਿਵਾਰ ਤੇ ਮਾਣ ਰਿਹਾ। ਸੋ ਦੁੱਖ ਦਰਦ ਸਮਝਦਿਆਂ ਹੋਇਆਂ ਆਪ ਹੀ ਉਹ ਚੱਲ ਕੇ ਆਏ ਔਰ ਵਿਸ਼ਵਾਸ ਦਿਵਾਇਆ ਸਾਨੂੰ, ਤੇ ਇਸ ਲਈ ਅਸੀਂ ਬਹੁਤ ਧੰਨਵਾਦੀ ਹਾਂ। ਕਾਲਾ ਜੀ, ਦੋ ਮਿੰਟ ਲਈ ਭਿੰਦਰ ਸ਼ਰਮਾ ਜੀ, ਸਾਡੇ ਸਰਪੰਚ ਸਾਹਿਬ ਔਰ ਇਸ ਏਰੀਏ ਦੀ ਸ਼ਾਨ, ਕਹਿੰਦੇ ਕਿਰਪਾ ਪਾਤਰ ਹੋ ਬ੍ਰਾਹਮਣੋਂ ਕੀ तो सब काज हमारे होते हैं, इसीलिए तो श्रीमान ये सिर ताज हमारे होते हैं, सिर ताज हमारे होते हैं।
ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਜੋ ਹੋ ਰਹੀ ਨਾਇਨਸਾਫੀ ਦੇ ਖਿਲਾਫ ਸਾਡੇ ਸ਼ਹਿਰ ਦੇ ਪਤਵੰਤੇ ਸੱਜਣਾ ਨੇ ਤੇ ਖਾਸ ਕਰਕੇ ਸਾਡੇ ਪ੍ਰਧਾਨ ਸਾਹਿਬ ਅਸ਼ੋਕ ਚੁੱਘ ਜੀ, ਜਿਨ੍ਹਾਂ ਦਾ ਪੁਰਾਣਾ ਇਤਿਹਾਸ ਹੀ ਰਿਹਾ, ਜਦੋਂ ਤੋਂ ਡੇਰੀ ਦਾ ਸੁਰਤ ਸੰਭਲੀ ਜਾਂ ਕੋਈ ਵੀ ਕਿਤੇ ਧੱਕਾ ਹੋਣ ਲੱਗਿਆ ਜਾਂ ਕਿਸੇ ਨਾਲ ਕੋਈ ਨਾਇਨਸਾਫੀ ਹੁੰਦੀ ਹੈ, ਇਹਨਾਂ ਨੇ ਵੱਧ ਚੜ੍ਹ ਕੇ ਇਸ ਲੜਾਈ ਦੇ ਵਿੱਚ ਹਿੱਸਾ ਲਿਆ। ਸੋ ਅੱਜ ਬਹੁਤ ਵੱਡਾ ਧੱਕਾ ਜੋ ਪੰਜਾਬ ਦੀ ਸਰਕਾਰ ਜਿਹੜੇ ਝੂਠ ਮਾਰ ਕੇ ਲਾਰੇ ਲਾ ਕੇ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਦੁੱਖਾਂ ਦਰਦਾਂ ਦੀ ਸਰਕਾਰ ਹੈ ਕਹਿ ਕੇ ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਇੱਥੋਂ ਵੀ ਅਸੀਂ ਵਿਧਾਇਕ ਆਪਣਾ ਮੁਕਤਸਰ ਤੋਂ ਇੱਕ ਪਾਸਾ ਹੀ ਕਰਤਾ ਸਾਰਿਆਂ ਨੇ ਵੋਟਾਂ ਪਾ ਕੇ। ਸੋ ਅੱਜ ਜੇ ਲੋੜ ਹੈ, ਸ਼ਹਿਰ ਵਿੱਚ ਤਰ੍ਹਾਂ ਤਰ੍ਹਾਂ ਲੋਕ ਕਰ ਰਹੇ, ਲੋਕਾਂ ਦੀਆਂ ਪ੍ਰਾਪਰਟੀਆਂ ਪਈਆਂ, ਕੋਈ ਵਿਕਦੀ ਨਹੀਂ। ਪਹਿਲਾਂ ਤਾਂ ਤਿੰਨ ਵਾਰੀ ਮੁੱਖ ਮੰਤਰੀ, ਮੇਰੇ ਖਿਆਲ ਤਾਂ ਕੋਈ ਸਾਡੇ ਵਰਗਾ ਆਮ ਸਰਪੰਚ ਵੀ ਕੋਈ ਗੱਲ ਕਹਿ ਦੇਣਾ, ਉਹਨੂੰ ਖੜਨਾ ਪੈਂਦਾ ਉਸ ਗੱਲ ਤੇ ਆ ਕੇ ਵੀ ਮੈਂ ਇਹ ਗੱਲ ਕਰਕੇ ਆਇਆ। ਤਿੰਨ ਵਾਰੀ ਕਹਿ ਚੁੱਕਿਆ ਵੀ ਐਨਓਸੀਆਂ ਹੈ ਨਹੀਂ, ਐਨਓਸੀਆਂ ਹੈ ਨਹੀਂ, ਕੈਮਰੇ ਲੈ ਲਓ, ਵੀਡੀਓ ਬਣਾ ਲਓ, ਦੱਸੋ ਵੀ ਚਪੇੜੋ ਚਪੇੜੀ ਤਹਿਸੀਲਦਾਰਾਂ ਨਾਲ ਲੋਕ ਅਫਸਰਾਂ ਨਾਲ ਹੋਈ ਜਾਣ। ਜ਼ਿੰਮੇਵਾਰ ਬੰਦਾ ਹੈ, ਤੂੰ ਚਿੱਠੀ ਕੱਢ ਦੇ ਇੱਕ ਲੋਕਾਂ ਚੋਂ ਕੈਮਰੇ ਜਾਂ ਤੂੰ ਕਹੀ ਜਾਂਦਾ ਵੀ ਕੈਮਰੇ ਚਲਾ ਲਓ। ਉਸ ਤੋਂ ਬਾਅਦ ਮੈਂ ਬੇਨਤੀ ਕਰਦਾ ਹਾਂ ਵੀ ਖਾਸ ਕਰਕੇ ਜਿੰਨੇ ਵਿਧਾਇਕ ਚੁਣੇ ਗਏ ਨੇੜੇ ਤੇੜੇ, ਜਿਵੇਂ ਮੁਕਤਸਰ ਦੇ ਚਾਰ ਐਮਐਲਏ ਹੈ, ਮੁਕਤਸਰ, ਮਲੋਟ, ਗਿੱਦੜਬਾਹਾ ਚਾਹੇ ਲੰਬੀ, ਲੰਬੀ ਦਾ ਆਪਣਾ ਗਿੱਦੜਬਾਹਾ ਦਾ ਭਾਵੇਂ ਹਜੇ ਵਿਧਾਇਕ ਹੈ ਨਹੀਂ, ਕਾਂਗਰਸ ਦਾ ਵਿਧਾਇਕ ਸੀ। ਸਰਕਾਰ ਵਾਲੇ ਤਿੰਨੇ ਵਿਧਾਇਕ ਕਹਿਣ ਜਾ ਕੇ ਵੀ ਸਾਡੇ ਰਜਿਸਟਰੀਆਂ ਦੇ ਲਈ ਡੀਸੀ ਨੂੰ ਜਾ ਕੇ ਤਿੰਨੇ ਬੇਨਤੀ ਕਰਨ, ਲੋਕ ਰੌਲਾ ਪਾਈ ਜਾਂਦੇ ਆ, ਲੋਕਾਂ ਨੇ ਵੋਟਾਂ ਤੁਹਾਨੂੰ ਆਪ ਰੌਲਾ ਪਾਉਣਾ ਤੇ ਫਿਰ ਸਾਰੇ ਐਮਐਲਏ ਲੋਕ ਹੀ ਇਹੀ ਬਣ ਜਾਣ, ਤੁਸੀਂ ਤੁਸੀਂ ਕਾਹਦੇ ਵਾਸਤੇ ਵੋਟਾਂ ਲੋਕਾਂ ਤੋਂ ਲਈਆਂ? ਸੋ ਇਹ ਬੇਨਤੀ ਹੈ ਵੀ ਜੋ ਪ੍ਰਧਾਨ ਜੀ ਹੁਕਮ ਲਾਓਗੇ, ਜਿੱਥੇ ਜਿਵੇਂ ਸੰਘਰਸ਼ ਸਾਡੀ ਸੇਵਾ ਜਿੱਥੇ ਸਾਡੀ ਤੁਸੀਂ ਸਮਝੋਗੇ ਵੀ ਹਾਜ਼ਰ ਹੋ, ਉੱਥੇ ਸੰਗਤ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਇਹ ਲੜਾਈ ਜਿੰਨਾ ਚਿਰ ਖਤਮ ਨਹੀਂ ਹੁੰਦੀ, ਆਪਾਂ ਨੂੰ ਭੁੱਖ ਹੜਤਾਲ ਤੇ ਬਹਿਣਾ ਪਵੇ, ਕਿਤੇ ਵੀ ਬਹਿਣਾ ਪਵੇ, ਆਪਾਂ ਇੱਥੇ ਬੈਠਾਂਗੇ। ਸੋ ਜਿੰਨਾ ਅਸੀਂ ਵੱਧ ਤੋਂ ਵੱਧ ਸਮਰਥਨ ਇਹਦੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਬੇਨਤੀ ਤੁਹਾਡੇ ਨੋਟਿਸ 'ਚ ਲਿਆ ਦੇਣੀ ਚਾਹੁੰਦਾ ਵੀ ਜਿਹੜਾ ਅਨਿਆਏ ਕਰਦਾ, ਧੱਕਾ ਕਰਦਾ, ਉਹਦੇ ਨਾਲ ਕੀ ਹੁੰਦਾ ਹੈ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਪ੍ਰਧਾਨ ਜੀ ਦੇਖ ਸੁਣੋ ਗੱਲ ਧਿਆਨ ਨਾਲ ਸੁਣਨ ਵਾਲੀ ਹੈ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਪ੍ਰਾਪਰਟੀ ਦਾ ਕਾਰੋਬਾਰ ਉਦੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ, ਉਹਨਾਂ ਨੇ ਬਹੁਤ ਚਲਾਇਆ ਪੰਜਾਬ ਦੇ ਵਿੱਚ, ਪੰਜਾਬ ਨੂੰ ਆਬਾਦ ਕੀਤਾ, ਘਰ ਘਰ ਰੋਟੀ ਪੱਕਣ ਲੱਗ ਪਈ, ਬਹੁਤ ਲੋਕਾਂ ਨੇ ਰੁਜ਼ਗਾਰ ਚੱਲ ਪਿਆ, ਪ੍ਰਾਪਰਟੀ ਦਾ ਕੰਮ ਚੱਲ ਪਿਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਗਈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਕਮਾਨ ਆ ਗਈ। ਉਹਨਾਂ ਨੇ ਪ੍ਰਾਪਰਟੀ ਦੇ ਕਾਰੋਬਾਰ ਨੂੰ ਖਤਮ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾਉਣੇ ਸ਼ੁਰੂ ਕਰਤੇ। ਮੈਂ ਯਾਦ ਹੈ ਉਦੋਂ ਪੰਜਾਬ ਦੀ ਸਾਡੀ ਜਿਹੜੀ ਟੀਮ ਸੀ, ਉਹਦੇ ਸਾਡੇ ਕੁਲਤਾਰ ਸਿੰਘ ਜੋਗੀ ਲੁਧਿਆਣੇ ਤੋਂ ਸਾਡੇ ਪ੍ਰਧਾਨ ਸੀ ਪੰਜਾਬ ਦੇ। ਅਸੀਂ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸੀ, ਮੈਂ ਤੇ ਪ੍ਰਧਾਨ ਅਸ਼ੋਕ ਚੁੱਘ ਜੀ, ਕੁਲਤਾਰ ਜੋਗੀ ਜੀ ਲੁਧਿਆਣੇ ਤੋਂ ਜਿਹੜੇ ਵਿਚਾਰੇ ਸੁਰਗਵਾਸ ਹੋ ਗਏ, ਹੁਣ ਲਾਂਬਾ ਜੀ ਪ੍ਰਧਾਨ ਹੈ। ਅਸੀਂ ਪੰਜ ਜਾਣੇ ਸੁਖਬੀਰ ਸਿੰਘ ਬਾਦਲ ਨੂੰ ਮਿਲੇ, ਸਾਨੂੰ ਮਿੱਠੀ ਗੋਲੀ ਦਿੱਤੀ, ਕਹਿੰਦਾ ਤੁਸੀਂ ਸਾਰੇ ਠੱਗ ਹੋ, ਤੁਹਾਡੇ ਤੇ ਪਰਚੇ ਕੱਟਣੇ ਆ।
ਪ੍ਰਧਾਨ ਜੀ ਨੇ ਕਿਹਾ, ਤੂੰ ਹੁਣੇ ਕੱਟ ਸਾਡੇ ਤੇ, ਮੇਰੇ ਤੇ ਪਹਿਲਾਂ ਕੱਟ ਸੀਗਾ, ਸਾਡੇ ਤੇ ਕੱਟ। ਫਿਰ ਅਸੀਂ ਵੱਡੇ ਬਾਦਲ ਸਾਹਿਬ ਨੂੰ ਮਿਲੇ। ਵੱਡੇ ਬਾਦਲ ਸਾਹਿਬ ਕਹਿੰਦੇ, ਯਾਰ ਕਾਕਾ ਜੀ, ਮੈਂ ਕੀ ਕਰਾਂ, ਮੇਰੀ ਚੱਲਦੀ ਨਹੀਂ। ਤੁਸੀਂ ਮਜੀਠੀਆ ਸਾਹਿਬ ਰੈਵਨਿਊ ਮਿਨਿਸਟਰ ਸੀ, ਅਸੀਂ ਮਜੀਠੀਆ ਸਾਹਿਬ ਕੋਲੇ ਗਏ। ਮਜੀਠੀਆ ਸਾਹਿਬ ਨੇ ਸਾਨੂੰ ਇੱਕ ਆਈਏਐਸ ਅਫਸਰ ਕੋਲੇ ਭੇਜਤਾ। ਸੰਧੂ ਸਾਹਿਬ ਸੀ ਆਈਏਐਸ ਅਫਸਰ, ਰੈਵਨਿਊ ਸੈਕਟਰੀ ਸੀ ਉਹ ਉਹ ਰੈਵਨਿਊ ਸੈਕਟਰੀ ਸੀ ਆਈਏਐਸ ਅਫਸਰ। ਅਸੀਂ
ਇੱਕ ਮਿੰਟ।
ਬਸ ਇੱਕ ਮਿੰਟ ਦੀ ਗੱਲ ਖਤਮ ਕਰ ਦਿੰਦਾ। ਉਹ ਰੈਵਨਿਊ ਸੈਕਟਰੀ ਕੋਲ ਅਸੀਂ ਚਲੇ ਗਏ। ਭਰਾਵੋ, ਸਾਡੀ ਗੱਲ ਉਹਨੇ ਵੀ ਨਹੀਂ ਸੁਣੀ। ਉਹ ਕਹਿੰਦਾ ਤੁਸੀਂ ਸਾਰੇ ਪ੍ਰਾਪਰਟੀ ਵਾਲੇ, ਉਹਨਾਂ ਨੇ ਵੱਡੇ ਪ੍ਰਾਪਰਟੀ ਵਾਲਿਆਂ ਨੂੰ ਚੱਕਣਾ ਸੀ, ਛੋਟੇ ਮਾਰਨੇ ਸੀ। ਤੇ ਪ੍ਰਾਪਰਟੀ ਡੀਲਰਾਂ ਦੀ ਤੇ ਵਪਾਰੀਆਂ ਦੀ ਐਸੀ ਹਾਹ ਲੱਗੀ, ਅੱਜ ਤੁਸੀਂ ਹਾਲ ਵੇਖ ਲਓ, ਤਿੰਨ ਸੀਟਾਂ ਆਈਆਂ ਤੇ ਆਉਂਦੀ ਵਾਰ ਇਹ ਵੀ ਨਹੀਂ ਆਉਣੀਆਂ। ਸੋ ਮੈਂ ਆਮ ਆਦਮੀ ਪਾਰਟੀ ਨੂੰ ਇਹ ਗੱਲ ਕਹਿਣਾ ਵੀ ਸਾਡੀ ਹਾਹ ਨਾ ਲਓ, ਇਹ ਵਪਾਰੀਆਂ ਦੀ, ਪ੍ਰਾਪਰਟੀ ਡੀਲਰਾਂ ਦੀ ਹਾਹ ਨਾ ਲਓ, ਕਿਤੇ ਹਾਲ ਅਕਾਲੀ ਦਲ ਵਰਗਾ ਨਾ ਹੋਵੇ।
ਤੇਰੀ ਤਾਂ ਲੱਗੂ ਹੀ ਲੱਗੂ।
ਹਾਂ।
ਆ ਮਾਈਕ ਦੇ ਦੇ ਨਾਲ ਨਾਲ ਮਾਈਕ ਦੇ ਦੇ।
ਦੋਸਤ ਧਰਨੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ?
ਨੇੜੇ ਕਰ ਦੇ ਮੈਂ
ਦੇਖੋ, ਬੇਇਨਸਾਫੀ ਦੀ ਹੱਦ ਹੁੰਦੀ ਹੈ। ਇੱਕ ਵਾਰੀ ਕੋਈ ਪ੍ਰਾਪਰਟੀ ਟੈਕਸ ਜੇ ਕੋਈ ਵਧਾਏ ਤੇ ਅਸੀਂ ਪਹਿਲੇ ਹੀ ਹਾਏ ਹਾਏ ਕਰਦੇ ਹਾਂ ਕਿ ਕਿਸੇ ਦੀ ਸਲਾਹ ਦੇ ਬਗੈਰ, ਮਗਰ ਚਾਰ ਵਾਰੀ, ਇਹ ਤਾਂ ਬੇਇਨਸਾਫੀ ਨਹੀਂ, ਮੈਂ ਤਾਂ ਕਹਿੰਦੀ ਗੈਰ ਕਾਨੂੰਨੀ ਗੱਲ ਹੈ, ਇਹ ਹੋਣਾ ਨਹੀਂ ਚਾਹੀਦਾ। ਤਾਂ ਡੀਸੀ ਸਾਹਿਬ ਨੂੰ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ ਕਿ ਇੱਥੇ ਲੋਕਾਂ ਦੀ ਰੋਜ਼ੀ ਰੋਟੀ ਮਾਰੀ ਜਾ ਰਹੀ ਹੈ। ਇਸ ਲਈ ਮੈਂ ਇਸ ਧਰਨੇ ਦੇ ਵਿੱਚ ਪੂਰਾ ਸਮਰਥਨ ਦੇਣ ਲਈ ਆਈ ਹਾਂ ਔਰ ਮੈਂ ਇਹ ਵੀ ਕਹਿਣਾ ਹੈਗਾ ਕਿ ਸਾਡੀ ਸਾਰੀ ਪਾਰਟੀ ਇਸ ਧਰਨੇ ਦੇ ਨਾਲ ਪੂਰੇ ਆਊ।
ਪੰਜਾਬ ਦੇ ਮੁੱਖ ਮੰਤਰੀ ਨੇ ਐਨਓਸੀ ਦਾ ਕਿਹਾ ਸੀਗਾ ਵੀ ਨਹੀਂ ਨਹੀਂ ਹੋਊਗੀ।
ਪੰਜਾਬ ਦੇ ਮੁੱਖ ਮੰਤਰੀ ਦਾ ਕੀ ਕਹਿਣਾ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਉਹ ਚੁਟਕਲਿਆਂ ਦੇ ਵਿੱਚ ਹੀ ਰਹਿੰਦੇ ਨੇ ਤੇ ਹੁਣ ਤਾਂ ਕਹਿੰਦੇ ਨੇ ਕਿ ਬਿਮਾਰ ਨੇ ਤੇ ਉਹਨਾਂ ਨੂੰ ਫੇਰ ਉਹਨਾਂ ਨੂੰ ਕੋਈ ਮਿਲ ਗਿਆ ਮੌਕਾ ਕਿ ਅਸੀਂ ਪਾਸੇ ਨੂੰ ਹੋ ਜਾਈਏ। ਜੇ ਅਸੀਂ ਗੱਲ ਕਰੀਏ ਕਿਸੇ ਲੀਡਰ ਦੇ ਨਾਲ, ਕੋਈ ਮੰਤਰੀ ਵੀ ਹੋਵੇ, ਮੈਂ ਤਿੰਨ ਚਾਰ ਵਾਰੀ ਮਿਲੀ ਹਾਂ ਮੰਤਰੀਆਂ ਨੂੰ ਆਪਣੇ ਕ- ਲੋਕਾਂ ਦੇ ਕੰਮਾਂ ਦੇ ਲਈ, ਤੇ ਉਹ ਕਹਿੰਦੇ ਨੇ ਸਾਡੀ ਤਾਂ ਭੈਣ ਜੀ ਕੋਈ ਗੱਲ ਨਹੀਂ ਸੁਣਦਾ। ਇੱਕ ਇਹੋ ਜਿਹੀ ਸਰਕਾਰ ਹੈ ਜਿੱਥੇ ਸਾਰਾ ਕੰਟਰੋਲ ਖਾਲੀ ਮੁੱਖ ਮੰਤਰੀ ਦੇ ਕੋਲ ਹੈ ਤੇ ਹੋਰ ਕੋਈ ਬੰਦਾ ਹੀ ਨਹੀਂ ਜਿਹੜਾ ਅੱਗੇ ਲੱਗ ਸਕਦਾ ਹੈ। ਬਹੁਤ ਮਾੜੀ। ਲੋਕਤੰਤਰ ਨੂੰ ਬਿਲਕੁਲ ਇਹਨਾਂ ਨੇ ਖਤਮ ਕਰ
ਲਗਾਤਾਰ ਕਲੈਕਟਰ ਰੇਟ ਤੁਹਾਨੂੰ ਕੀ ਲੱਗਦਾ ਜਾ ਰਹੇ ਹੈ, ਕੀ ਕਾਰਨ ਹੋ ਸਕਦਾ ਹੈ ਜਿਹੜੀ
ਲਾਲਚ, ਹੋਰ ਕੁਛ। ਉਹ ਤਾਂ ਮੈਂ ਕੁਛ ਵੀ ਨਹੀਂ ਕਹਿ ਸਕਦੀ ਕਿਉਂਕਿ ਮੈਂ ਦੇਖ ਰਹੀ ਹਾਂ ਕਿ ਸਾਰੇ ਪਾਸੇ ਇਸ ਤਰ੍ਹਾਂ ਦੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡਾ ਫਤਵਾ ਦਿੱਤਾ ਸੀ। ਉਹ ਫਤਵੇ ਦਾ ਇਹਨਾਂ ਨੇ ਬਿਲਕੁਲ ਬੇਇੱਜ਼ਤੀ ਕੀਤੀ ਹੈ।
ਪ੍ਰਧਾਨ ਪ੍ਰਧਾਨ ਆ ਜਾ ਅਸ਼ਪਾ ਕੇ ਵਿਚਕਾਰ ਆ। ਪ੍ਰਧਾਨ ਜੀ,
ਅੰਕਲ, ਆਈਡੀ ਸਹੀ ਕਰਕੇ ਆਈਡੀਆ ਤਾਂ ਪ੍ਰੋਪਰ ਕਰਕੇ ਲਾਓ ਨਾ ਐਂ ਕਰਕੇ।
ਆ ਸਾਈਡ ਤੇ ਕਰ ਦੋ ਮਾਈਕ। ਆ
ਸਰਪੰਚ ਜੀ ਮਾਰਾ ਪਿੱਛੇ ਰੱਖ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਪਏ ਹੋ ਰੋਸ ਧਰਨਾ ਕਿੰਨੇ ਸਮੇਂ ਲਈ ਲਗਾਇਆ ਗਿਆ?
ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਵੀ ਮਿਲੇ, ਬਰਾੜ ਸਾਹਿਬ ਨੂੰ ਵੀ ਮਿਲੇ, ਬੜੀਆਂ ਬੇਨਤੀਆਂ ਕੀਤੀਆਂ, ਚਾਰ ਪੰਜ ਦਿਨ ਸਾਨੂੰ ਲਾਰੇ 'ਚ ਰੱਖਿਆ, ਕਰਦੇ ਆ ਕਰਾਉਣੇ ਆ। ਉਸ ਤੋਂ ਬਾਅਦ ਸਾਨੂੰ ਜਵਾਬ ਦੇਤਾ। ਡੀਸੀ ਸਾਹਿਬ ਨੂੰ ਮਿਲੇ ਤਾਂ ਡੀਸੀ ਸਾਹਿਬ ਕਹਿੰਦੇ ਅੱਸੀ ਜਗ੍ਹਾ ਤੇ ਮੈਂ ਤਾਂ ਹੋਰ ਵਧਾਉਣੇ ਆ। ਸਾਢੇ ਤਿੰਨ ਲੱਖ ਤੋਂ ਸਾਢੇ ਅੱਠ ਲੱਖ ਰੁਪਏ ਕਰਤਾ, ਕੋਈ ਪਰਸੈਂਟੇਜ ਦੀ ਨਹੀਂ ਸਮਝ ਆਉਂਦੀ ਕਿੰਨੇ ਪਰਸੈਂਟ ਵਧਾਤੇ, ਕਿਤੇ ਦੋ ਸੌ ਪਰਸੈਂਟ ਕਿਤੇ ਤਿੰਨ ਸੌ ਪਰਸੈਂਟ। ਪੰਜ ਸਾਲਾਂ ਬਾਅਦ ਜਦੋਂ ਦਾ ਮੈਂ ਕੰਮ ਕਰਦਾ, ਪੰਜ ਸਾਲਾਂ ਬਾਅਦ ਰੇਟ ਵਧਦੇ ਆ, ਜਾਂ ਪੰਜ ਸਾਲਾਂ 'ਚ ਦੋ ਵਾਰੀ ਪੰਜ ਪਰਸੈਂਟ ਦਸ ਪਰਸੈਂਟ। ਦੋ ਇਹ ਦੋ ਸਾਲਾਂ ਦੇ ਵਿੱਚ ਚੌਥੀ ਵਾਰੀ ਰੇਟ ਵਧਾ ਰਹੇ ਆ। ਜੇ ਬੇਨਤੀ ਕਰਨ ਜਾਂਦੇ ਆ ਤਾਂ ਉੱਤੋਂ ਹੋਰ ਵਧਾ ਦਿੰਦੇ ਆ। ਸਰਕਾਰ ਕੋਲੇ ਪੈਸਾ ਨਹੀਂ ਤਾਂ ਇਕੱਲਾ ਪ੍ਰਾਪਰਟੀ ਦਾ ਗਲ ਤਾਂ ਨਹੀਂ ਘੁੱਟਣਾ, ਹੋਰ ਵੀ ਬੜੇ ਮਹਿਕਮੇ ਆ। ਤੁਸੀਂ ਤਾਂ ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਦਿਆਂਗੇ, ਆਹ ਕਰਾਂਗੇ, ਸੌਖਾ ਕਰ ਦਿਆਂਗੇ। ਇਹ ਹਰ ਵਾਰੀ ਜਦੋਂ ਕੋਈ ਲੋੜ ਪੈਂਦੀ ਹੈ ਪ੍ਰਾਪਰਟੀ ਦਾ ਗਲ ਘੁੱਟ ਦਿੰਦੇ ਆ। ਇੰਨੇ ਰੇਟ ਵੱਧ, ਨਾ ਕਿਸੇ ਤੇ ਜਗ੍ਹਾ ਵੇਚੀ ਜਾਣੀ, ਨਾ ਕਿਸੇ ਤੋਂ ਲਈ ਜਾਣੀ।
ਐਨਓਸੀ ਦਾ ਮੁੱਖ ਮੰਤਰੀ ਨੇ ਕਿਹਾ ਸੀ।
ਐਨਓਸੀ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਸੀ ਕਿ ਮੈਂ ਐਨਓਸੀ ਅੱਜ ਤੋਂ ਬਾਅਦ ਖਤਮ। ਜਦੋਂ ਸਾਰਿਆਂ ਨੇ ਲੱਡੂ ਵੰਡਤੇ, ਜੈ ਜੈਕਾਰ ਕਰਤੀ, ਉਹ ਤੋਂ ਬਾਅਦ ਕਹਿੰਦਾ ਲਾਲ ਲਕੀਰ ਵਾਲੇ ਖਤਮ। ਉਸ ਤੋਂ ਬਾਅਦ ਫਿਰ ਕਹਿੰਦਾ ਐਨਓਸੀ ਖਤਮ। ਫਿਰ ਉਹ ਜਦੋਂ ਦਫ਼ਤਰਾਂ ਜਾਂਦੇ ਆ, ਕਹਿੰਦਾ ਤੁਸੀਂ ਕੈਮਰੇ ਲੈ ਕੇ ਜਾਓ, ਜਿਹੜਾ ਬੰਦਾ ਐਨਓਸੀ ਮੰਗਦਾ ਤੁਸੀਂ ਮੈਨੂੰ ਪਾਓ। ਕੈਮਰੇ ਲੈ ਜਾ ਕੇ ਕੁੱਟ ਖਾਣੀ ਅਸੀਂ ਉੱਥੇ ਸਰਕਾਰੀ ਦਫ਼ਤਰਾਂ ਦੇ ਵਿੱਚ ਅਸੀਂ ਕੈਮਰੇ ਲੈ ਕੇ ਨਹੀਂ ਜਾ ਸਕਦੇ। ਤੂੰ ਆ ਮਾਲਕ ਹੈ, ਸਾਨੂੰ ਵੀ ਪੰਗੇ ਦਿੰਦਾ ਵੀ ਤੂੰ ਕੈਮਰੇ ਲੈ ਕੇ ਜਾ, ਤੇਰੀ ਸਰਕਾਰ ਹੈ, ਤੂੰ ਜਵਾਬ ਹੈ ਵੀ ਇਹ ਕੈਮਰੇ ਲੈ ਕੇ ਅਸੀਂ ਜਾਈਏ ਤੇ ਉੱਥੇ ਜਾ ਕੇ ਅਸੀਂ ਬੇਇੱਜ਼ਤੀ ਕਰਾਈਏ। ਇਹ ਸਰਕਾਰਾਂ ਜਿਹੜੀਆਂ ਚੱਲਦੀਆਂ ਮਾਨ ਸਾਹਿਬ, ਐਵੇਂ ਨਹੀਂ ਚੱਲਦੀਆਂ, ਸਰਕਾਰਾਂ ਦਮ ਤੇ ਚੱਲਦੀਆਂ, ਦਮ ਪੈਦਾ ਕਰੋ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਸਾਨੂੰ ਤੰਗ ਨਾ ਕਰੋ ਮਾਨ ਜੀ, ਭੱਜਦੇ ਨੇ ਹੁੰਦੇ ਇੱਕੋ ਜਿਹੇ ਵਾਹਣ ਜੀ।
ਤਾਂ ਤੁਹਾਨੂੰ ਕੀ ਲੱਗਦਾ ਕੀ ਕਾਰਨ ਹੈ ਜਿਹੜੇ ਵਧਾਏ ਜਾ ਰਹੇ ਆ ਲਗਾਤਾਰ ਜੀ? ਅਗਰ
ਇਹ ਆਈ ਵਾਰੀ ਡਰਾਉਂਦਾ, ਪ੍ਰਾਪਰਟੀ ਦੇ ਰੇਟ ਚੱਕ ਦਿਓ, ਦੋ ਸੌ ਪਰਸੈਂਟ ਕਰ ਦਿਓ, ਤਿੰਨ ਸੌ ਪਰਸੈਂਟ ਕਰ ਦਿਓ। ਅਗਰ ਸਾਡੇ ਕੋਲੇ ਪੈਸੇ ਹੈ ਨਹੀਂ ਤੇ ਸਾਡੇ ਕੋਲੇ ਕਿਹੜਾ ਪੈਸੇ ਹੈ? ਇਸ ਵਾਸਤੇ ਮੈਂ ਬੇਨਤੀ ਕਰਦਾ ਵੀ ਇਹ ਜਿਹੜੇ ਰੇਟ ਤੂੰ ਵਾਰ-ਵਾਰ ਵਧਾਉਣਾ, ਇਹ ਵਧਣੇ ਨਹੀਂ। ਹੁਣ ਸ਼ਹਿਰ ਬੰਦ ਹੋਊਗਾ, ਅੱਜ ਸਾਰੀ ਰਜਿਸਟਰੀਆਂ ਦੀ ਹੜਤਾਲ ਹੋ ਗਈ, ਇਸ ਤੋਂ ਬਾਅਦ ਸ਼ਹਿਰ ਬੰਦ ਹੋਊਗਾ, ਫਿਰ ਇਲਾਕੇ ਦੀਆਂ ਕਿਸਾਨ ਯੂਨੀਅਨਾਂ ਆਉਣਗੀਆਂ। ਧੱਕਾ ਤਾਂ ਅਸੀਂ ਝੱਲਿਆ ਨਹੀਂ, ਪੰਜਾਬੀ ਹੈ, ਪੰਜਾਬੀ ਧੱਕਾ ਝੱਲਦਾ ਨਹੀਂ, ਜੇ ਧੱਕਾ ਕਰਦਾ ਨਹੀਂ ਧੱਕਾ ਝੱਲਦਾ ਵੀ ਨਹੀਂ ਗਾ, ਅਸੀਂ ਵੀ ਨਹੀਂ ਝੱਲਦਾ।
ਅਗਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਕੀ?
ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਕੱਪੜੇ ਲਾਹ ਕੇ ਕਾਲੇ ਕੱਪੜੇ ਪਾ ਕੇ ਕਚਹਿਰੀ ਦੇ ਗੇੜੇ ਕੱਢਾਂਗੇ, ਸ਼ਹਿਰ 'ਚ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ, ਇਹਨਾਂ ਦੀ ਘੜੀ ਭੰਨ ਕਰਾਂਗੇ, ਇਹਨਾਂ ਦੇ ਪੁਤਲੇ ਫੂਕਾਂਗੇ, ਐਤਕੀ ਕਾਲਾ ਦਸਹਿਰਾ ਮਨਾਵਾਂਗੇ, ਜੋ ਜੋਰ ਸਾਡੇ ਤੇ ਲੱਗਿਆ ਲਾਵਾਂਗੇ। ਸਾਨੂੰ ਪਰਚੇ ਪੁਰਚੇ ਦਾ ਡਰ ਨਹੀਂ, ਨਾ ਅਸੀਂ ਬਹੁਤਾ ਕਿਸੇ ਤੋਂ ਡਰਦੇ ਆ। ਆਪਦੇ ਹੱਕ ਲਈ ਲੜਨਾ ਜਾਣਦੇ ਆ, ਆਪਦੇ ਹੱਕ ਲਈ ਲੜਾਂਗੇ।
ਕੀ ਜਿਹੜਾ ਕਲੈਕਟਰ ਰੇਟ ਸਾਰੇ ਪੰਜਾਬ ਦੇ ਵਿੱਚ ਜਿਹੜੇ ਵਧਾਏ ਜਾਂਦੇ ਜਾਂ ਜ਼ਿਲ੍ਹਾ ਮੁਕਤਸਰ ਦੇ ਵਿੱਚ ਵਧਾਏ ਜਾਂਦੇ?
ਸਾਰੇ ਪੰਜਾਬ 'ਚ ਵਧਾਏ ਆ, ਪਰ ਲੁਧਿਆਣੇ ਵਾਲਿਆਂ ਨੇ ਕੈਂਸਲ ਕਰਾ ਲਏ, ਫਾਜ਼ਿਲਕਾ ਰੇਟ ਵਾਪਸ ਲੈ ਲਏ। ਜਿੱਥੇ ਪਹਿਲਾਂ ਰੇਟ ਵਧੇ ਆ, ਜਿੱਥੇ ਇੱਕ ਵਾਰੀ ਪੰਜ ਸਾਲਾਂ 'ਚ ਨਹੀਂ ਵਧੇ, ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਉੱਥੇ ਵਧਾਉਣ। ਸਾਡੇ ਤਾਂ ਤਿੰਨ ਵਾਰੀ, ਚੌਥੀ ਵਾਰੀ ਵਧਾਉਣ ਲੱਗੇ ਆ। ਬਹੁਤ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਰੇਟ ਵਾਪਸ ਲੈ ਲਏ ਆ। ਤੇ ਜਿਹੜਾ ਡੀਸੀ ਆਇਆ, ਕਹਿੰਦਾ ਮੈਨੂੰ ਤੁਸੀਂ ਐਵੇਂ ਨਾ ਸਮਝੋ ਵੀ ਅਸੀਂ ਤੈਨੂੰ ਕਹਿਣ ਆਏ ਆ, ਆਜ਼ਾਦ ਮੁਲਕ ਦੇ ਬੰਦੇ, ਤੂੰ ਸਾਨੂੰ ਡਰਾਉਣਾ, ਤੂੰ ਮੁਲਾਜ਼ਮ ਆ, ਅਸੀਂ ਆਜ਼ਾਦ ਬੰਦੇ ਆ, ਤੂੰ ਸਾਨੂੰ ਕਾਹਦੇ ਵਾਸਤੇ ਡਰਾਉਣਾ ਬਈ?
ਇੱਕ ਐਮਸੀ ਨੂੰ ਜਾਂ ਗਵਾਹੀਆਂ ਨੂੰ ਲੈ ਕੇ ਵੀ ਕੋਈ ਹੈ?
ਅਸੀਂ ਐਮਸੀ ਸਾਰੇ ਇਕੱਠੇ ਲੈ ਕੇ ਜਾਵਾਂਗੇ। ਇੱਕ ਕਹਿੰਦਾ ਜਿਹੜਾ ਜਿਹੜੇ ਵਾਰਡ ਦੇ ਵਿੱਚ ਐਮਸੀ ਜਿਹੜੀ ਰਜਿਸਟਰੀ ਹੈ, ਉਹਨੂੰ ਲੈ ਕੇ ਆਓ। ਕਈਆਂ ਦੇ ਵਿੱਚ ਬਜ਼ੁਰਗ ਹੈ, ਕਈਆਂ ਦੇ ਵਿੱਚ ਮਾਤਾ ਭੈਣਾਂ ਸਾਡੀਆਂ ਐਮਸੀ ਹੈ। ਹਰ ਵਾਰਡ ਦੇ ਵਿੱਚੋਂ ਕਿਵੇਂ ਲੈ ਕੇ ਜਾਈਏ? ਨਵੇਂ ਤੋਂ ਨਵੀਂ ਕਿਪਿੱਤ ਕਰਦੀ ਹੈ ਸਰਕਾਰ, ਚੱਲਦੀ ਹੈ ਨਹੀਂ, ਪੰਗੇ ਲੈਂਦੀ ਹੈ। ਅਸੀਂ ਇਹਨਾਂ ਨੂੰ ਕਹਿੰਦੇ ਸਾਡੇ ਨਾਲ ਪੰਗਾ ਨਾ ਲਓ, ਅਸੀਂ ਤੁਹਾਡੇ ਕਮਾਊ ਪੁੱਤ ਹੈ। ਜੇ ਅਸੀਂ ਕੰਮ ਕਰਦੇ ਤਾਂ ਤੁਹਾਨੂੰ ਰੈਵੀਨਿਊ ਆਉਂਦਾ, ਜੇ ਅਸੀਂ ਕੰਮ ਬੰਦ ਕਰਦਾ ਰੈਵੀਨਿਊ ਨਹੀਂ ਆਉਣਾ। ਡੁੱਬੇਗੀ ਕਿਸ਼ਤੀ ਤੇ ਡੁੱਬੇਗੇ ਸਾਰੇ, ਨਾ ਤੁਮ ਹੀ ਬਚੋਗੇ ਨਾ ਸਾਥੀ ਤੁਹਾਰੇ।
ਐਨਓਸੀ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਦਾ ਜਾਰੀ ਕਰਤਾ, ਕੀ ਲਾਗੂ ਹੋਇਆ?
ਹਾਂਜੀ, ਕੋਈ ਲਾਗੂ ਨਹੀਂ ਹੋਇਆ। ਸਾਨੂੰ ਕਹਿੰਦਾ ਤੁਸੀਂ ਕੈਮਰੇ ਲੈ ਕੇ ਜਾਓ। ਚੀਫ ਮਿਨਿਸਟਰ ਤੂੰ ਹੈ, ਕੈਮਰੇ ਲੈ ਕੇ ਅਸੀਂ ਜਾਈਏ? ਤੂੰ ਹੁਕਮ ਕਰ ਤੇਰਾ, ਜੇ ਹੁਕਮ ਨਹੀਂ ਮੰਨੀਦਾ ਤੇ ਫਿਰ ਕਿਸੇ ਹੋਰ ਨੂੰ ਪਾ ਦੇ। ਤੈਨੂੰ ਤਾਂ ਪੁਰਾਣੇ ਬੰਦੇ ਵੇਖੋ, ਉਹਨਾਂ ਨੂੰ ਛੱਡ ਦੋ। ਜੇ ਤੁਹਾਡੇ ਤੋਂ ਸਰਕਾਰ ਸੂਤ ਨਹੀਂ ਆਉਂਦੀ ਤੇ ਫਿਰ ਸਰਕਾਰ ਚਲਾਉਣ ਦਾ ਤੈਨੂੰ ਹੱਕ ਨਹੀਂ। ਸਾਨੂੰ ਨਾ ਕਹੋ ਵੀ ਤੁਸੀਂ ਪੰਗਾ ਲਾਓ।
ਰੋਸ ਧਰਨਾ ਕਿੰਨੇ ਸਮੇਂ ਤੱਕ ਜਾਰੀ ਰਹੇਗਾ?
ਰੋਸ ਧਰਨਾ ਅਣਮਿੱਥੇ ਲਈ ਸਮੇਂ ਲਈ ਚੱਲੂਗਾ। ਅੱਜ ਰਾਤ ਨੂੰ ਕੈਂਡਲ ਮਾਰਚ ਹੈ ਸਾਢੇ ਛੇ ਵਜੇ, ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਇੱਥੇ ਜਲਸਾ ਹੋਊਗਾ। ਅੱਡੋ ਅੱਡ ਸ਼ਹਿਰ ਦੀਆਂ ਸੰਸਥਾਵਾਂ ਸਾਡੇ ਨਾਲ ਆਉਣਗੀਆਂ, ਕਿਸਾਨ ਯੂਨੀਅਨ ਆਉਣਗੀਆਂ, ਸਾਰਾ ਭਾਈਚਾਰਾ ਆਊਗਾ, ਹਰ ਤਰ੍ਹਾਂ ਦੇ ਲੀਡਰ, ਜਿਵੇਂ ਰਾਜਾ ਵੜਿੰਗ ਜੀ ਆਏ ਹੈ, ਅੱਜ ਭੈਣ ਜੀ ਆਏ ਹੈ, ਹੋਰ ਸਾਰੇ ਆਪਣਾ ਗਿੱਦੜਬਾਹਾ ਤੋਂ ਯੂਨੀਅਨ ਆਊਗੀਆਂ, ਮਲੋਟ ਵਾਲੇ ਆਉਣਗੇ, ਰੋਜ਼ੀ ਬਰਕੰਦੀ ਆਊਗਾ, ਪੁਸ਼ਪਿੰਦਰ ਭੰਡਾਰੀ ਆਊਗਾ, ਸਾਰੇ ਬੰਦੇ ਕਾਂਗਰਸ, ਅਕਾਲੀ, ਬੀਜੇਪੀ ਸਾਰੇ ਸਾਡੇ ਨਾਲ।
ਕੀ ਜੇਕਰ ਲੀਡਰ ਆਉਣਗੇ ਤਾਂ ਇਹਨੂੰ ਸਿਆਸੀ ਰੰਗਤ ਨਹੀਂ ਦਿੱਤੀ ਜਾਏਗੀ?
ਨਹੀਂ, ਅਸੀਂ ਸ਼ਹਿਰ ਦੀ ਸਿਰਫ ਲੜਾਈ ਐਨਓਸੀ ਤੇ ਰੇਟ ਤੇ ਲੜਾਂਗੇ।
ਓਕੇ।
ਬਹੁਤ ਬਹੁਤ ਧੰਨਵਾਦ।